ਸੰਸਾਰ ਵਿੱਚ ਬੜੀ ਦੁਨੀਆ ਆਉਂਦੀ ਹੈ, ਗਿਣਤੀ ਕੋਈ ਨਹੀਂ ਹੈ। ਕਿਸੇ ਵੀ ਧਾਰਮਿਕ ਗ੍ਰੰਥ ਵਿੱਚ ਨਾ ਤਾਂ ਆਉਣ ਵਾਲਿਆਂ ਦੀ ਗਿਣਤੀ ਲਿਖੀ ਹੈ, ਨਾ ਜਾਣ ਵਾਲਿਆਂ ਦੀ ਗਿਣਤੀ ਲਿਖੀ ਹੈ। ਸਾਇੰਸਦਾਨਾਂ ਨੇ ਵੀ ਭਾਵੇਂ ਦੱਸ ਦਿੱਤਾ, ਪਰ ਗਿਣਤੀ ਉਹਨਾਂ ਦੀ ਵੀ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਜੀ ਦਾ ਬਚਨ ਹੈ, ਆਵੇ ਜਾਹੇ ਅਨੇਕ ਮਰ ਮਰ ਜਨਮ ਤੇ, ਬਿਨ ਬੂਝੇ ਸਭ ਬਾਦ ਜੋਨੀ ਭਰਮ ਤੇ। ਬੜੀ ਦੁਨੀਆ ਆਉਂਦੀ ਆ, ਜਾਂਦੀ ਆ, ਬਿਨਾਂ ਇਸ ਗੱਲ ਨੂੰ ਬੁੱਝਣ ਤੋਂ ਸਾਰੇ ਵਾਦ ਵਿਵਾਦਾਂ ਦੇ ਵਿੱਚ ਘਿਰੇ ਹੋਏ ਸੰਸਾਰ ਵਿੱਚ ਮਨੁੱਖ ਅਲਝ ਕੇ ਚਲਿਆ ਜਾਂਦਾ। ਜਿਨ੍ਹਾਂ 'ਤੇ ਕਿਰਪਾ ਹੁੰਦੀ ਹੈ, ਜਿਨ੍ਹਾਂ 'ਤੇ ਮਾਲਕ ਦੀ ਬਖਸ਼ਿਸ਼ ਹੁੰਦੀ ਹੈ, ਉਹ ਕੁਛ ਰੂਹਾਂ ਪਿੱਛੇ ਤੋਂ ਪਰਮੇਸ਼ਰ ਦੀ ਡਿਊਟੀ ਲੱਗ ਕੇ ਆਉਂਦੀਆਂ ਨੇ। ਉਹ ਫਿਰ ਡਿਊਟੀ ਲੱਗ ਕੇ ਪਰਮੇਸ਼ਰ ਦੇ ਨਾਮ ਨੂੰ ਜਪਦੇ ਹਨ, ਸੰਸਾਰ ਦੇ ਲੋਕਾਂ ਨੂੰ ਪ੍ਰੇਰਿਤ ਕਰਦੇ ਹਨ। ਉਹਨਾਂ ਰੂਹਾਂ ਵਿੱਚੋਂ ਇੱਕ ਰੂਹ ਇਸ ਨਗਰ ਵਿੱਚ ਵੀ ਬੈਠੀ, ਇਸ ਨਗਰ ਦੇ ਹੋ ਕੇ ਇਸ ਨਗਰ ਵਿੱਚ ਕਮਾਈ ਕਰਕੇ। ਪਹਿਲੀ ਗੱਲ ਤਾਂ ਨਗਰ ਵਾਲੇ ਮੰਨਦੇ ਨਹੀਂ ਹੁੰਦੇ। ਨਗਰ ਵਿੱਚ ਰਹਿ ਕੇ ਸੰਤ ਬਣਨਾ ਬੜੀ ਮੁਸ਼ਕਲ ਗੱਲ ਹੈ। ਨਗਰ ਵਿੱਚ ਪੂਜਾ ਹੋ ਜਾਣੀ ਬੜੀ ਮੁਸ਼ਕਲ ਗੱਲ ਹੈ। ਦੂਸਰੇ ਨਗਰਾਂ ਵਿੱਚ ਜਾ ਕੇ ਪੂਜਾ ਹੋ ਜਾਂਦੀ ਹੈ, ਲੋਕ ਬਹੁਤ ਸਤਿਕਾਰ ਦੇਣ ਲੱਗ ਜਾਂਦੇ ਆ, ਪਰ ਨਗਰ ਵਿੱਚ ਪੂਜਾ ਹੋਣੀ, ਨਗਰ ਵਿੱਚ ਸਤਿਕਾਰ ਹੋਣਾ, ਇਹ ਕਮਾਈ ਵਾਲੇ ਪੁਰਸ਼ਾਂ ਤੋਂ ਬਿਨਾਂ ਹੁੰਦਾ ਨਹੀਂ ਹੈ। ਉਹਨਾਂ ਵਿੱਚੋਂ ਇੱਕ ਇਹ ਪਵਿੱਤਰ ਆਤਮਾ ਮਹਾਂਪੁਰਸ਼ਾਂ ਦਾ ਬਚਨ ਮੰਨ ਕੇ ਬੈਠ ਗਏ। ਦੁਆਬੇ ਦੀ ਧਰਤੀ ਨੂੰ ਵੱਡਾ ਮਾਣ ਹੈ। ਮਾਲਪੁਰ ਤੋਂ ਲੈ ਕੇ ਹੁਸ਼ਿਆਰਪੁਰ ਤੱਕ ਤਕਰੀਬਨ ਜਿੰਨੇ ਮਹਾਂਪੁਰਸ਼ ਇਸ ਧਰਤੀ 'ਤੇ ਹੋਏ ਹੈ, ਸ਼ਾਇਦ ਪੰਜਾਬ ਦੀ ਧਰਤੀ 'ਤੇ ਕਿਤੇ ਹੋਏ ਹੋਣ। ਸਭ ਤੋਂ ਪਵਿੱਤਰ ਮਾਤ ਲੋਕ ਦਾ ਇਹਨੂੰ ਇੱਕ ਹਿੱਸਾ ਗਿਣਿਆ ਹੈ ਹੁਸ਼ਿਆਰਪੁਰ ਜ਼ਿਲ੍ਹੇ ਨੂੰ। ਸਭ ਤੋਂ ਜ਼ਿਆਦਾ ਜੇ ਠੰਡ ਪੈਂਦੀ ਹੈ, ਇਹ ਇਲਾਕਾ ਸਾਰੇ ਪੰਜਾਬ ਵਿੱਚ ਘੁੰਮ ਕੇ ਆਓ ਤੇ ਸਭ ਤੋਂ ਠੰਡਾ ਹੈ। ਔਰ ਇਸ ਇਲਾਕੇ ਵਿੱਚ ਸ਼ਾਂਤੀ ਵੀ ਰਹੀ ਹੈ, ਭਾਵੇਂ ਪਿੱਛੇ ਬਹੁਤ ਕਈ ਤਰ੍ਹਾਂ ਦੇ ਉਪੱਦਰ ਹੋਏ ਨੇ, 84 ਵਾਲੇ ਕਾਂਡ ਹੋਏ ਨੇ, ਪਰ ਸਭ ਤੋਂ ਘੱਟ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਹੈ। ਕਾਰਨ ਕੀ ਹੈ? ਮਹਾਂਪੁਰਸ਼ਾਂ ਦੀ ਚਰਨ ਛੋਹ, ਪਵਿੱਤਰ ਮਹਾਂਪੁਰਸ਼ਾਂ ਦੇ ਬੰਦਗੀ ਕਾਰਨ ਉਹ ਧਰਤੀ 'ਤੇ ਜਿਹੜਾ ਮਨੁੱਖ ਆਉਂਦਾ ਉਹ ਸ਼ਾਂਤ ਹੋ ਜਾਂਦਾ। ਕਮਰੇ ਨੂੰ ਏਸੀ ਨਾਲ ਠੰਡਾ ਕਰ ਦਈਏ, ਭਾਵੇਂ 10 ਬੰਦੇ ਚਲੇ ਜਾਣ, 20 ਬੰਦੇ ਚਲੇ ਜਾਣ, ਉਹਨਾਂ ਨੂੰ ਠੰਡ ਮਿਲਦੀ ਆ।
ਗਰਮੀਆਂ ਵਿੱਚ ਸ਼ਿਮਲੇ ਵਿੱਚ ਚਲੇ ਜਾਈਏ, ਉੱਥੇ ਠੰਡ ਮਿਲਦੀ ਹੈ ਮਨੁੱਖ ਨੂੰ। ਇਸੇ ਤਰ੍ਹਾਂ ਧਰਤੀ ਦੀ ਠੰਡ ਹੈ, ਉੱਥੇ ਆਤਮਾ ਦੀ ਸ਼ਾਂਤੀ ਵੀ ਮਿਲਦੀ ਹੈ। ਜਦੋਂ ਆਤਮਾ ਸ਼ਾਂਤ ਹੋ ਜਾਂਦੀ ਹੈ, ਸਰੀਰ ਨਾਲ ਹੀ ਸ਼ਾਂਤ ਹੋ ਜਾਂਦਾ। ਇਹ ਦੁਆਬੇ ਦੀ ਧਰਤੀ ਨੂੰ ਵੱਡਾ ਮਾਣ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਇੱਕ ਮਹਾਨ ਹਸਤੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪੰਥ ਦੇ ਵਿੱਚੋਂ ਬਾਬਾ ਕਰਮ ਸਿੰਘ ਜੀ ਮਹਾਰਾਜ ਹੋਤੀ ਮਰਦਾਨ ਵਾਲੇ ਹੋਏ ਆ, ਜਿਨ੍ਹਾਂ ਦੀ ਜਗ੍ਹਾ ਤੇ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਆਪ ਖੜ੍ਹੇ ਹੋ ਕੇ ਪਹਿਰਾ ਦਿੱਤਾ। ਉਹਨਾਂ ਦੇ ਚਰਨਾਂ ਵਿੱਚੋਂ ਵੱਡੇ ਵੱਡੇ ਮਹਾਂਪੁਰਸ਼ ਵਰੋਸਾਏ। ਜਿਹੜਾ ਵੀ ਕੋਈ ਗਿਆ, ਹਿੰਦੂ ਗਿਆ ਹਿੰਦੂ ਨੂੰ ਬਖਸ਼ਿਸ਼ ਕਰ ਦਿੱਤੀ, ਮੁਸਲਮਾਨ ਗਿਆ ਮੁਸਲਮਾਨ ਨੂੰ ਬਖਸ਼ਿਸ਼ ਕਰ ਦਿੱਤੀ। ਗੁਰੂ ਨਾਨਕ ਸਾਹਿਬ ਜੀ ਵਾਲਾ ਮਿਸ਼ਨ, ਜਿਹੜਾ ਭਾਂਡਾ ਸ਼ੁੱਧ ਦੇਖਿਆ ਉਹਦੇ ਵਿੱਚ ਵਸਤੂ ਪਾ ਦਿੱਤੀ। ਉਹਨਾਂ ਮਹਾਂਪੁਰਸ਼ਾਂ ਦੇ ਚਰਨਾਂ ਵਿੱਚੋਂ ਇੱਕ ਮਹਾਂਪੁਰਸ਼ ਇਸ ਦੁਆਬੇ ਦੇ ਵਿੱਚ ਕੰਢੀ ਦੇ ਇਲਾਕੇ ਵਿੱਚ ਬਾਬਾ ਗੁਲਾਬ ਸ਼ਾਹ ਜੀ ਫੌਜ ਦੇ ਵਿੱਚ ਨੌਕਰੀ ਕਰਦੇ ਸਨ। ਇਹ ਬਾਬਾ ਗੁਲਾਬ ਸ਼ਾਹ ਜੀ ਬਾਬਾ ਕਰਮ ਸਿੰਘ ਜੀ ਮਹਾਰਾਜ ਦੇ ਚਰਨਾਂ ਵਿੱਚ ਪਹੁੰਚੇ ਔਰ ਬੇਨਤੀ ਕੀਤੀ, ਮਹਾਰਾਜ ਨਾਮ ਦੀ ਦਾਤ ਬਖਸ਼ੋ। ਨਾਮ ਦੀ ਦਾਤ ਹੈ ਜਿਹਨਾਂ ਮਹਾਂਪੁਰਸ਼ਾਂ ਕੋਲੋਂ ਹਰੇਕ ਕੋਲੇ ਡਿਊਟੀ ਨਹੀਂ ਹੁੰਦੀ, ਵੈਸੀ ਇੱਕ ਹੁੰਦੀ ਹੈ, ਉਹਦੇ ਤੋਂ ਵੀਜ਼ਾ ਲੱਗ ਕੇ ਅੱਗੇ ਉਹੀ ਬੰਦਾ ਪ੍ਰਵੇਸ਼ ਕਰਦਾ, ਦੂਜੇ ਮੁਲਕ 'ਚ ਨੇ ਪ੍ਰਵੇਸ਼ ਨਹੀਂ ਕਰਦਾ। ਇਹ ਕੁਛ ਖਾਸ ਸਰੀਰ ਹੁੰਦੇ ਆ ਜਿਨ੍ਹਾਂ ਦੀ ਮੋਹਰ ਲੱਗਣ ਦੇ ਨਾਲ ਅੱਗੇ ਪਰਮੇਸ਼ਰ ਦੀ ਦਰਗਾਹ 'ਤੇ ਪ੍ਰਵਾਨਗੀ ਮਿਲਦੀ ਹੈ। ਕਹੈ ਨਾਨਕ ਇਹ ਸਰੀਰ ਪ੍ਰਵਾਨ ਹੋਆ ਜਿਨ ਸਤਿਗੁਰ ਸਿਉ ਚਿਤ ਲਾਇਆ। ਉਹ ਪੁਰਸ਼ ਪ੍ਰਵਾਨ ਹੋਏ ਆ ਜਿਨ੍ਹਾਂ ਦੇ ਮਹਾਂਪੁਰਸ਼ਾਂ ਨਾਲ ਆਪਣਾ ਮਨ ਜੋੜ ਲਿਆ, ਪ੍ਰਵਾਨ ਪੁਰਸ਼ਾਂ ਨਾਲ ਜੁੜੇ ਉਹੀ ਪ੍ਰਵਾਨ ਹੋਏ। ਬਾਬਾ ਕਰਮ ਸਿੰਘ ਜੀ ਉਹਨਾਂ ਦੀ ਬੇਨਤੀ ਸੁਣ ਕੇ ਕਹਿਣ ਲੱਗੇ, ਨਾਮ ਤਾਂ ਦੇ ਦਿੰਦੇ ਆ ਜੇ ਕਮਾਈ ਕਰਨੀ ਹੈ। ਬਾਬਾ ਗੁਲਾਬ ਸ਼ਾਹ ਜੀ ਕਹਿਣ ਲੱਗੇ, ਕਮਾਈ ਤਾਂ ਐਸਾ ਕਰਾਂਗੇ ਦੁਨੀਆ ਚੇਤੇ ਕਰੂਗੀ। ਇਸ ਕੰਢੀ ਦੇ ਇਲਾਕੇ ਵਿੱਚ ਬਾਬਾ ਗੁਲਾਬ ਸ਼ਾਹ ਜੀ ਨੇ 12 ਸਾਲ ਸੁੱਕੇ ਪੱਤੇ ਖਾ ਕੇ, 12 ਸਾਲ ਹਰੇ ਪੱਤੇ ਖਾ ਕੇ ਹੋਰ ਬੰਦਗੀ ਕੀਤੀ। ਜਿਸ ਧਰਤੀ 'ਤੇ ਗੁਰੂ ਨਾਨਕ ਦੇਵ ਮਹਾਰਾਜ ਉਸ ਨਗਰ ਵਿੱਚ ਰਾਜਾ ਭਰਥਰੀ ਜੀ ਨੂੰ ਵਿਆਹੁਣ ਵਾਸਤੇ, ਰਾਜਾ ਮਾਲਦੇਵ ਦੀ ਲੜਕੀ ਨੂੰ ਵਿਆਹੁਣ ਵਾਸਤੇ ਆਏ ਸਨ। ਅੱਜ ਉਹ ਨਿਸ਼ਾਨੀਆਂ ਕਾਇਮ ਨੇ। ਜਦੋਂ ਭਰਥਰੀ ਜੀ ਨੂੰ ਵਿਆਹੁਣ ਵਾਸਤੇ ਆਏ ਸੀ, ਕਾਂਗੜ ਕੋਠੀ ਜਿੱਥੇ ਪੀਰਵਾਲਾ ਸਥਾਨ ਹੈ, ਉੱਥੇ ਸਿੱਧਾਂ ਨੇ ਮਰਦਾਨੇ ਦੀ ਰਬਾਬ ਲਕੋ ਲਈ ਸੀ ਤੇ ਸਤਿਗੁਰੂ ਨਾਨਕ ਦੇਵ ਮਹਾਰਾਜ ਨੇ ਖੜਾਮ ਭੇਜੀ ਸੀ, ਜੋ ਸਿੱਧਾਂ ਦੇ ਸਿਰ ਵਿੱਚ ਵੱਜਦੀ ਲੈ ਕੇ ਖੜਾਮ ਮੁੜ ਕੇ ਧਰਤੀ 'ਤੇ ਆਈ ਸੀ। ਉਹ ਨਿਸ਼ਾਨ ਕਾਇਮ ਨੇ। ਉੱਥੇ ਬੰਦਗੀ ਕੀਤੀ, ਬੰਦਗੀ ਬਾਨ ਪੁਰਸ਼ਾਂ ਦੇ ਚਰਨਾਂ ਵਿੱਚੋਂ ਜਿਹੜਾ ਵੀ ਪੁਰਸ਼ ਕੋਈ ਜਾਂਦਾ ਹੈ, ਉਹਦਾ ਸ਼ੁੱਧ ਭਾਂਡਾ ਦੇਖ ਕੇ ਉਹ 'ਚ ਵਸਤੂ ਪਾ ਦਿੰਦੇ ਆ। ਜਿੱਦਾਂ ਬੀਬੀਆਂ ਜਿਹੜਾ ਭਾਂਡਾ ਚੰਗਾ ਹੁੰਦਾ ਦੁੱਧ ਪਾ ਦਿੰਦੇ, ਜਿਹੜਾ ਮਾੜਾ ਹੁੰਦਾ 'ਚ ਕੋਲੇ ਕਾਲੇ ਪਾ ਕੇ ਰੱਖ ਦਿੰਦੇ ਆ, ਮਾੜੀ ਚੀਜ਼ ਪਾ ਦਿੰਦੇ ਆ। ਚੰਗੇ ਭਾਂਡੇ ਵਿੱਚ ਚੰਗੀ ਵਸਤੂ ਪਾਈ ਜਾਂਦੀ ਹੈ। ਬਾਬਾ ਗੁਲਾਬ ਸ਼ਾਹ ਜੀ ਦੇ ਚਰਨਾਂ ਵਿੱਚੋਂ ਬੀਬੀ ਜੀਵੇ ਸ਼ਾਹ, ਅੰਗਰੇਜ਼ ਗੋਰੀ ਸੀ ਜਿਹਦੇ ਪੇਟ ਤੋਂ ਉਹਨਾਂ ਦਾ ਜਨਮ ਸੀ। ਬੀਬੀ ਜੀਵੇ ਸ਼ਾਹ ਦਾ ਜੀ ਬੜਾ ਸੁੰਦਰ ਸਰੀਰ ਸੀ, ਬਹੁਤ ਸੁਨੱਖਾ ਸਰੀਰ ਸੀ। ਔਰ ਐਸੀ ਬੰਦਗੀ ਕੀਤੀ ਬੀਬੀ ਜੀਵੇ ਸ਼ਾਹ ਨੇ 65 ਸਾਲ ਉਹਨਾਂ ਤੋਂ ਬਾਅਦ ਉਹਨਾਂ ਨੇ ਸੇਵਾ ਕੀਤੀ। ਉਹਨਾਂ ਦੇ ਚਰਨਾਂ ਵਿੱਚੋਂ ਇਹ ਮਹਾਨ ਪੁਰਸ਼ ਬਾਬਾ ਹੀਰਾ ਸਿੰਘ ਜੀ। ਵੈਸੇ ਹੀਰੇ ਦੀ ਕੀਮਤ ਕੋਈ ਨਹੀਂ ਹੈ। ਹੀਰਾ ਕਦੀ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਸੀ, ਕਦੀ ਅੰਗਰੇਜ਼ਾਂ ਦੇ ਕੋਲ ਹੈ, ਇਹਦੀ ਕੀਮਤ ਕੋਈ ਨਹੀਂ ਹੈ। ਕਿਸੇ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਇਹਦੀ ਕੀਮਤ ਪੁੱਛੀ ਸੀ ਕਿ ਹੀਰੇ ਦੀ ਕੀਮਤ ਕੀ ਆ? ਉਹ ਕਹਿੰਦੇ ਹੀਰੇ ਦੀ ਕੀਮਤ ਜੁੱਤੀ ਆ, ਜਿਹਦੀ ਜੁੱਤੀ ਤਾਕਤਵਰ ਹੈ ਉਹਦੇ ਕੋਲ ਚਲਿਆ ਜਾਂਦਾ। ਤਾਂ ਹੀਰੇ ਦੀ ਕੀਮਤ ਗੁਰੂ ਗ੍ਰੰਥ ਸਾਹਿਬ ਵਿੱਚ ਬਹੁਤ ਜ਼ਿਆਦਾ ਦੱਸੀ ਹੈ। ਸਤਿਗੁਰੂ ਨੇ ਬਾਣੀ ਵਿੱਚ ਲਿਖਿਆ, ਰੈਣ ਗਵਾਈ ਸੋਏ ਕੇ ਦਿਵਸ ਗਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਨਾਮ ਵੀ ਹੀਰਾ ਸਿੰਘ ਸੀ ਔਰ ਜਨਮ ਨੂੰ ਵੀ ਹੀਰਾ ਬਣਾ ਦਿੱਤਾ। ਬੀਬੀ ਜੀਵੇ ਸ਼ਾਹ ਪਹਿਲਾਂ ਤਾਂ ਸਾਡੇ ਬਜ਼ੁਰਗਾਂ ਨਾਲ ਬਾਬਾ ਜੀ ਬਹੁਤ ਬਚਨ ਕਰ ਲੈਂਦੇ ਹੁੰਦੇ। ਸਾਡੇ ਬਾਪੂ ਜੀ ਸੰਤ ਮਹਾਰਾਜ ਜੀ ਹਰਖੋ ਵਾਲੀਆਂ ਤੋਂ ਵੱਡੇ ਜਿਹੜੇ ਸਨ, ਉਹ ਇੱਥੇ ਆਉਂਦੇ ਹੁੰਦੇ ਸਨ ਤਾਂ ਬਾਬਾ ਜੀ ਉਦੋਂ ਫਿਰ ਭੋਰੇ ਚੋਂ ਬਾਹਰ ਆ ਜਾਂਦੇ ਹੁੰਦੇ ਸੀ। ਉੱਦਾਂ ਭੋਰੇ 'ਚ ਰਹਿਣਾ ਬਹੁਤੇ। ਜਦੋਂ ਸਾਡੇ ਬਾਪੂ ਜੀ ਨੇ ਆਉਣਾ ਤਾਂ ਫਿਰ ਬਾਬਾ ਜੀ ਨੇ ਬਾਹਰ ਆ ਜਾਣਾ। ਉਹ ਫਿਰ ਬਚਨ ਸੁਣਾਉਂਦੇ ਹੁੰਦੇ ਸੀ ਸਾਡੇ ਬਾਪੂ ਜੀ ਨੇ। ਉਹ ਸਾਡੀ ਸੀਨੇ ਬਸੀਨੇ ਗੱਲ ਸਿੱਟੀ ਸਾਡੇ ਬਜ਼ੁਰਗਾਂ ਨੇ ਸਾਨੂੰ ਸੁਣਾਈ। ਮੈਂ ਉਹਨਾਂ ਦੀ ਸੁਣਾਈ ਉਹ ਗੱਲ ਤੁਹਾਨੂੰ ਸੁਣਾਉਣਾ, ਕੋਈ ਸੁਣੀ ਸੁਣਾਈ ਕਿਸੇ ਤੋਂ ਨਹੀਂ ਹੈ। ਸਾਡੇ ਬਾਬਾ ਜੀ ਨੂੰ ਕਹਿਣ ਲੱਗੇ, ਬਾਬਾ ਹੀਰਾ ਸਿੰਘ ਜੀ ਕਹਿੰਦੇ, ਜਮਾਂਦਾਰਾ, ਇਸ ਲਈ ਸਾਡੇ ਮਨ ਵਿੱਚ ਪਰਮੇਸ਼ਰ ਨੂੰ ਮਿਲਣ ਦੀ ਇੱਛਾ ਬਣੀ। ਕਹਿੰਦੇ ਰੋਟੀ ਸਵੇਰ ਨੂੰ ਪੱਲੇ ਬੰਨ੍ਹ ਲੈਣੀ, ਸਾਧੂਆਂ ਦੀ ਭਾਲ ਵਿੱਚ ਤੁਰ ਪੈਣਾ। ਤੁਲਸੀ ਇਹ ਸੰਸਾਰ ਮੇਂ ਸਭ ਕੋ ਮਿਲ ਜੇ ਧਾਏ, ਨਾ ਜਾਣੇ ਕਿਸ ਰੂਪ ਮੇਂ ਨਾਰਾਇਣ ਹੀ ਮਿਲ ਜਾਏ। ਹੈ ਤਾਂ ਸਾਰੀ ਸ੍ਰਿਸ਼ਟੀ ਵਿੱਚ ਪਰਮੇਸ਼ਰ ਹੈ, ਇਸ ਸੰਸਾਰ ਤੋਂ ਦੇਖਦੇ ਇਹੋ ਹਰ ਕਾ ਰੂਪ ਹੈ। ਪਰ ਕੁਝ ਬੰਦਿਆਂ ਦੀ ਜੋਤ ਜਗ ਜਾਂਦੀ ਆ, ਬਾਕੀ ਸਾਰਿਆਂ ਦੀ ਚਿਮਨੀ ਜਿੱਦਾਂ ਕਾਲਕ ਨਾਲ ਭਰ ਜਾਂਦੀ, ਜੋਤ ਦਿਸਣੋਂ ਹਟ ਜਾਂਦੀ, ਹੁੰਦੀ ਅੰਦਰ ਹੀ ਆ। ਜਿਨ੍ਹਾਂ ਦੇ ਅੰਤਸਕਰਨ ਤੋਂ ਮੈਲ ਲਹਿ ਜਾਂਦੀ ਆ, ਉਹਨਾਂ ਦੀ ਜੋਤ ਪ੍ਰਗਟ ਹੋ ਜਾਂਦੀ ਆ। ਮਹਾਂਪੁਰਸ਼ਾਂ ਦੇ, ਅਵਤਾਰਾਂ ਦੇ, ਗੁਰੂਆਂ ਦੇ ਪਿੱਛੇ ਇੱਕ ਤੁਸੀਂ ਚਾਨਣ ਜਿਹਾ ਦੇਖਦੇ ਹੋਵੋਗੇ ਸਿਰ ਦੇ ਪਿੱਛੇ, ਉਹਦਾ ਮਤਲਬ ਇਹੀ ਆ ਕਿ ਇਹਨਾਂ ਦੀ ਜੋਤ ਪ੍ਰਕਾਸ਼ ਹੋ ਚੁੱਕੀ ਆ।
ਜਿਹੜਾ ਉਹ ਪ੍ਰਕਾਸ਼ ਦੇ ਵਿੱਚ ਜਾਂਦਾ ਹੈ, ਹਨੇਰੇ ਵਿੱਚ ਕਿਸੇ ਗੱਡੀ ਦਾ ਨੂੰ ਪਤਾ ਨਹੀਂ ਲੱਗਦਾ, ਹਨੇਰੇ ਵਿੱਚ ਕਿਸੇ ਡੰਗਰ ਦੀ ਬਿਮਾਰੀ ਦਾ ਪਤਾ ਨਹੀਂ ਲੱਗਦਾ, ਹਨੇਰੇ 'ਚ ਕਿਸੇ ਬੰਦੇ ਦੀ ਬਿਮਾਰੀ ਦਾ ਪਤਾ ਨਹੀਂ ਲੱਗਦਾ। ਜਦੋਂ ਪ੍ਰਕਾਸ਼ ਦੇ ਵਿੱਚ ਕੋਈ ਜਾਂਦਾ, ਉਹਦੀ ਹਰੇਕ ਬਿਮਾਰੀ ਉਸ ਵੇਲੇ ਪ੍ਰਗਟ ਹੋ ਜਾਂਦੀ ਹੈ। ਜਿਹੜੇ ਪ੍ਰਕਾਸ਼ਵਾਨ ਪੁਰਖਾਂ ਦੀ ਸੰਗਤ ਵਿੱਚ ਜਾਂਦੇ ਆ, ਉਹਨਾਂ ਦੀਆਂ ਬਿਮਾਰੀਆਂ ਦਾ ਪਤਾ ਲੱਗ ਜਾਂਦਾ ਹੈ। ਲੋਭੀ ਹੈ, ਕ੍ਰੋਧੀ ਹੈ, ਕਾਮੀ ਹੈ, ਉਹਨਾਂ ਦੀ ਬਿਮਾਰੀਆਂ ਦਾ ਪਤਾ ਲੱਗ ਜਾਂਦਾ। ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣੇ ਵਾਲੇ, ਕਿਸੇ ਪ੍ਰੇਮੀ ਨੇ ਕਿਹਾ, ਮਹਾਰਾਜ ਨਾਮ ਦੀ ਦਾਤ ਬਖਸ਼ ਦਿਓ। ਕਹਿਣ ਲੱਗੇ, ਸੁਖਮਨੀ ਸਾਹਿਬ ਦਾ ਪਾਠ ਕਰਿਆ ਕਰ। ਥੋੜ੍ਹੀ ਦੇਰ ਬਾਅਦ ਕੋਈ ਪ੍ਰੇਮੀ ਹੋਰ ਆਇਆ, ਕਹਿੰਦਾ ਮਹਾਰਾਜ ਮੈਨੂੰ ਵੀ ਨਾਮ ਦੀ ਦਾਤ ਬਖਸ਼ੋ। ਕਹਿੰਦੇ ਤੂੰ ਜਪਜੀ ਸਾਹਿਬ ਜੀ ਦਾ ਪਾਠ ਕਰਿਆ ਕਰ। ਥੋੜ੍ਹੇ ਸਮੇਂ ਬਾਅਦ ਇੱਕ ਹੋਰ ਪ੍ਰੇਮੀ ਆਇਆ, ਕਹਿੰਦਾ ਮਹਾਰਾਜ ਮੈਨੂੰ ਵੀ ਨਾਮ ਦੀ ਦਾਤ ਬਖਸ਼ੋ। ਕਹਿੰਦੇ ਤੂੰ ਮੂਲ ਮੰਤਰ ਕਰਿਆ ਕਰ। ਇੱਕ ਹੋਰ ਪ੍ਰੇਮੀ ਆਇਆ, ਕਹਿੰਦਾ ਮਹਾਰਾਜ ਮੈਨੂੰ ਵੀ ਕਿਰਪਾ ਕਰੋ। ਕਹਿੰਦੇ ਤੂੰ ਵਾਹਿਗੁਰੂ ਮੰਤਰ ਦਾ ਜਾਪ ਕਰਿਆ ਕਰ। ਸੇਵਾਦਾਰ ਕਹਿੰਦਾ ਮਹਾਰਾਜ ਨਾਮ ਹੀ ਕਈ ਜਗ੍ਹਾ 'ਤੇ ਤੁਸੀਂ ਵੰਡ ਦਿੱਤਾ। ਕਹਿੰਦੇ ਗੁਰਮੁਖਾ ਬਿਮਾਰੀ ਦੇਖਣੀ ਪੈਂਦੀ ਆ, ਸਾਰਿਆਂ ਨੂੰ ਇੱਕੋ ਦਵਾਈ ਨਹੀਂ ਲੱਗਦੀ। ਜਿਹਨੂੰ ਬਿਮਾਰੀ ਜ਼ਿਆਦਾ ਹੁੰਦੀ ਆ ਉਹਨੂੰ ਹੋਰ ਬਿਮਾਰੀ ਦਵਾਈ ਦੇਣੀ ਪੈਂਦੀ ਆ, ਕਈਆਂ ਨੂੰ ਥੋੜ੍ਹੀ ਹੁੰਦੀ ਆ ਉਹਨਾਂ ਨੂੰ ਥੋੜ੍ਹੀ ਦੇਣੀ ਪੈਂਦੀ ਆ, ਬਿਮਾਰੀ ਦੇਖ ਕੇ ਦੇਣੀ ਪੈਂਦੀ ਆ। ਜਿਹੜੇ ਪ੍ਰਕਾਸ਼ਵਾਨ ਗੁਰਮੁਖ ਨੇ ਆਤਮਾ ਦੀਆਂ ਲੋਕਾਂ ਦੁਨੀਆ ਦੇ ਆਤਮਾ ਦੀਆਂ ਬਿਮਾਰੀਆਂ ਜਾਣਦੇ ਨੇ, ਬਿਮਾਰੀਆਂ ਆਤਮਾ ਦੀਆਂ ਹੀ ਨੇ ਸਾਰੀਆਂ। ਉਹ ਸਰੀਰ ਦੇ ਅੰਦਰੇ ਆਤਮਾ ਨੂੰ ਮੁੜ ਕੇ ਉਧਰਲੇ ਪਾਸੇ ਲਾ ਦਿੰਦੇ। ਕਹਿਣ ਲੱਗੇ ਜਮਾਂਦਾਰਾ ਜਦੋਂ ਸਾਡੇ ਮਨ 'ਚ ਇੱਛਾ ਬਣੀ ਸਾਧੂਆਂ ਦੇ ਦਰਸ਼ਨ ਕਰੀਏ, ਕਹਿੰਦੇ ਰੋਟੀ ਬੰਨ੍ਹ ਲੈਣੀ, ਸਵੇਰ ਨੂੰ ਤੁਰ ਪੈਣਾ, ਜਿੱਥੇ ਕੋਈ ਸੰਤ ਮਹਾਤਮਾ ਦਿਸਣਾ ਉੱਥੇ ਚਲੇ ਜਾ, ਨਾਮ ਲੈ ਲੈਣਾ, ਕਮਾਈ ਕਰਨੀ, ਥੋੜ੍ਹੇ ਦਿਨ ਸਾਧਨ ਕਰਨੀ, ਨਹੀਂ ਟਿਕਾ ਹੋਣਾ ਤਾਂ ਕਹਿੰਦੇ ਛੱਡ ਦੇਣਾ। ਫਿਰ ਕਹਿੰਦੇ ਕਰਦਿਆਂ ਕਰਦਿਆਂ ਫਿਰ ਇੱਕ ਦਿਨ ਬੀਬੀ ਜੀਵੇ ਸ਼ਾਹ ਦੇ ਕੋਲ ਚਲੇ ਗਏ। ਬੀਬੀ ਜੀਵੇ ਸ਼ਾਹ ਨੇ ਕਿਰਪਾ ਕੀਤੀ, ਬਾਬਾ ਜੀ 6 ਮਹੀਨੇ ਇੱਥੇ ਲੈ ਕੇ ਸਾਡੇ ਬਜ਼ੁਰਗਾਂ ਨੂੰ ਸੁਣਾਉਂਦੇ ਹੁੰਦੇ ਸੀ। ਉਹ 6 ਮਹੀਨੇ ਬੀਬੀ ਆਮ ਦੁਨੀਆ ਤਾਂ ਨਿੰਦਿਆ ਕਰਨ ਵੱਲ ਤੁਰੀ ਰਹਿੰਦੀ ਆ। ਜਿਹੜੇ ਬੰਦਗੀ ਬਾਨ ਪੁਰਸ਼ ਉਹਨਾਂ 'ਚ ਬੀਬੀ ਪੁਰਸ਼ ਦਾ ਫਰਕ ਨਹੀਂ ਹੁੰਦਾ, ਗੱਲ ਆਤਮਾ ਦੀ ਆ। ਆਤਮਾ ਅੰਦਰ ਕਦੀ ਬੀਬੀ ਵਾਲੇ ਭਾਂਡੇ 'ਚ ਵੜ ਜਾਂਦੀ, ਕਦੀ ਬੰਦੇ ਵਾਲੇ 'ਚ ਵੜ ਜਾਂਦੀ। ਇਹ ਤਾਂ ਨਹੀਂ ਬੀਬੀ ਸਦਾ ਬੀਬੀ ਰਹਿੰਦੀ ਆ। ਉਹਨਾਂ ਨੂੰ ਇਹਨਾਂ ਗੱਲਾਂ ਨਾਲ ਕੋਈ ਮਤਲਬ ਨਹੀਂ ਹੁੰਦਾ, ਸ਼ੁੱਧ ਆਤਮਾ ਦੇਖਣੀ ਆ। ਜਦੋਂ ਕਹਿਣ ਲੱਗੇ ਬੀਬੀ ਜੀ ਇੱਥੇ ਆ ਗਏ 6 ਮਹੀਨੇ, ਬਾਬਾ ਜੱਗਾ ਸਿੰਘ ਜੀ ਬਚਨ ਸੁਣਾਉਂਦੇ ਸੀ, ਇਸੇ ਹੀ ਨਗਰ ਦੇ ਸੀ। ਕਹਿੰਦੇ ਬੀਬੀ ਜੀ ਨੇ ਆ 6 ਮਹੀਨੇ ਇੱਥੇ ਰਹੇ। 2 ਕਮਰੇ ਸਨ ਛੋਟੇ ਛੋਟੇ। ਸੇਵਾਦਾਰ ਨੂੰ ਕਹਿਣਾ ਬਾਹਰੋਂ ਜਿੰਦਾ ਮੈਨੂੰ ਵੀ ਲਾ ਜਾ ਤਾਂ ਇਹਨੂੰ ਵੀ ਲਾ ਜਾ, ਸਵੇਰ ਨੂੰ ਆ ਕੇ ਖੋਲ੍ਹ ਲਈ।
ਸਵੇਰ ਨੂੰ ਆ ਕੇ ਸੇਵਾਦਾਰ ਨੇ ਜਿੰਦਾ ਖੋਲ੍ਹਣਾ। 6 ਮਹੀਨਿਆਂ ਬਾਅਦ ਜਦੋਂ ਬੀਬੀ ਜੀ ਦਾ ਸਰੀਰ ਕਮਜ਼ੋਰ ਹੋ ਗਿਆ, ਇੱਕ ਦਿਨ ਬਾਬਾ ਜੀ ਨੇ ਗਲ 'ਚ ਪਰਨਾ ਪਾਇਆ। ਕਹਿਣ ਲੱਗੇ, ਮਹਾਰਾਜ ਤੁਹਾਡਾ ਸਰੀਰ ਬੜਾ ਕੀਮਤੀ ਹੈ, ਇਹ ਸਰੀਰ ਨੇ ਲੱਖਾਂ ਸਰੀਰ ਤਾਰਨੇ ਆ, ਇਹ ਸਰੀਰ ਦੀ ਸੰਭਾਲ ਕਰਨੀ ਸਾਡਾ ਫਰਜ਼ ਆ। ਤੁਹਾਨੂੰ ਤਾਂ ਸਰੀਰ ਦੀ ਭਾਵੇਂ ਜ਼ਰੂਰਤ ਨਹੀਂ, ਜਿਹੜੀ ਤੁਹਾਡੇ ਸਰੀਰ ਨੂੰ ਚੰਗੀ ਵਸਤੂ ਇੱਛਾ ਹੈ, ਚੀਜ਼ ਤੁਹਾਨੂੰ ਚੰਗੀ ਆ, ਉਹ ਤੁਹਾਨੂੰ ਦਿਲਾ ਕੇ ਦੇ ਦਿੰਦੇ ਆ। ਉਹ ਬੀਬੀ ਜੀ ਨੇ ਦੱਸਿਆ ਵੀ ਛੰਨ ਇੱਦਾਂ ਛੰਨ ਸੀ, ਛੰਨ ਦੇ ਥੱਲੇ ਉਹ ਕਮਰੇ ਪਾਏ ਹੋਏ ਸੀ, ਉੱਤੇ ਛੰਨ ਸੀ ਕਾਨਿਆਂ ਦੀ ਸਰਵਾੜ ਦੀ ਬੰਨੀ ਹੋਈ। ਉਹ ਬੀਬੀ ਜੀ ਨੇ ਬਾਬਾ ਜੀ ਨੇ ਪ੍ਰਸ਼ਾਦਾ ਰੱਖ ਜਾਣਾ, ਦਾਲ ਪੀ ਲੈਣੀ ਤੇ ਪ੍ਰਸ਼ਾਦਾ ਉੱਪਰ ਪਸਾ ਦੇਣਾ, ਜਿਹੜਾ ਇੱਕ ਦੋ ਪ੍ਰਸ਼ਾਦੇ ਉੱਪਰ ਪਸਾ ਦੇਣੇ ਛੰਨ ਵਿੱਚ। ਜਦ 6 ਮਹੀਨਿਆਂ ਬਾਅਦ ਬਾਬਾ ਜੀ ਨੇ ਬੇਨਤੀ ਕੀਤੀ, ਗਲ 'ਚ ਪੱਲਾ ਪਾ ਕੇ ਬੀਬੀ ਜੀ ਨੇ ਸਾਰੇ ਹੀ ਪ੍ਰਸ਼ਾਦੇ ਕੱਢ ਕੇ ਮੋਹਰੇ ਰੱਖ ਦਿੱਤੇ, ਸਾਰੇ ਹੀ ਪਿੱਛੋਂ ਕੱਢੇ, ਸੁੱਕਿਓ ਸੱਕਿਓ ਸਾਰੇ। ਕਹਿੰਦੇ ਗੱਲ ਸੁਣ, ਜੇ ਘੋੜਾ ਲਗਾਮ ਨਾ ਲਵੇ ਤਾਂ ਖਾਣਾ ਪੀਣਾ ਬੰਦ ਕਰ ਦਈਦਾ। ਕਹਿੰਦੇ ਜਦ ਉਹਦਾ ਬਲ ਘਟ ਜਾਂਦਾ ਫਿਰ ਲਗਾਮ ਲੈ ਲੈਂਦਾ। ਜਦ ਮਨ ਕਾਬੂ ਵਿੱਚ ਨਾ ਰਹੇ ਇਹਦਾ ਖਾਣਾ ਪੀਣਾ ਬੰਦ ਕਰੀਦਾ, ਫਿਰ ਮਨ ਕਾਬੂ ਆਉਂਦਾ। ਬਾਬਾ ਜਨਕ ਸਿੰਘ ਜੀ ਮੈਨੂੰ ਸੁਣਾਉਂਦੇ ਸੀ, ਕਹਿੰਦੇ ਬੀਬੀ ਕਹਿਣ ਲੱਗੀ ਸਾਧ ਬਣਨਾ ਤਾਂ ਇਦਾਂ ਦਾ ਬਣੀ, ਨਹੀਂ ਤਾਂ ਬਣੀ ਨਾ। ਫਿਰ ਬਾਬਾ ਹੀਰਾ ਸਿੰਘ ਜੀ ਨੇ ਪ੍ਰਸ਼ਾਦਾ ਛੱਡੇ ਹੀ ਦਿੱਤਾ, ਫਿਰ ਛੱਡੇ ਹੀ ਦਿੱਤਾ। ਇੱਕ 2.5 ਚਮਚੇ ਬਾਬਾ ਸੋਹਣ ਸਿੰਘ ਇਸੇ ਨਗਰ ਦੇ ਸਨ, ਬਹੁਤ ਸੇਵਾ ਕੀਤੀ ਉਹਨਾਂ ਨੇ, ਬਹੁਤ ਭਲੇ ਲੋਕ ਸਨ। ਸੇਵਾ ਕੀਤੀ, ਘਰੋਂ ਦੁੱਧ ਲਿਆਉਣਾ, ਖੀਰ ਬਣਾਉਣੀ, 2 ਚਮਚੇ ਭਰ ਕੇ ਕੱਦਾ। ਇੱਕ ਦਿਨ ਬਾਬਾ ਜੀ ਕਹਿਣ ਲੱਗੇ, ਭਾਈ ਸਾਹਿਬ, ਸੰਤ ਮਹਾਰਾਜ ਛੋਟੇ ਸੀ ਹਰਖੋਵਾਲ ਜੀ ਉਹਨਾਂ ਤੋਂ, ਉਹਨਾਂ ਨੂੰ ਭਾਈ ਸਾਹਿਬ ਕਹਿ ਕੇ ਬੁਲਾਉਂਦੇ ਹੁੰਦੇ ਸੀ। ਕਹਿੰਦੇ ਭਾਈ ਸਾਹਿਬ ਸਾਡੀ ਜ਼ਮੀਨ ਕਣਕ ਬੀਜ ਜਾਇਓ। ਬਾਬਾ ਜਨਕ ਸਿੰਘ ਜੀ ਬੀਜਣ ਆਏ, ਕਹਿੰਦਾ ਮੈਨੂੰ ਆਪੇ ਸੁਣਾਉਂਦੇ ਸੀ ਬਾਬਾ ਜੀ, ਬਾਬਾ ਜਨਕ ਸਿੰਘ ਜੀ। ਕਹਿੰਦੇ ਮੇਰੇ ਨਾਲ ਦਾ ਜਿਹੜਾ ਕੇਰਾ ਕਰਨ ਵਾਲਾ ਸੀ ਉਹ ਕਹਿੰਦਾ ਬਾਬਾ ਜੀ ਤੋਂ ਬਦਾਮ ਲੈ ਲਾ, ਖਸ ਖਸ ਰਗੜਾ ਲਾ ਲਈਏ। ਕਹਿੰਦੇ ਮੈਂ ਕਿਹਾ ਮੈਂ ਤੈਨੂੰ ਡੇਰੇ ਜਾ ਕੇ ਛਕਾ ਦੂੰਗਾ, ਮੈਂ ਇੱਥੇ ਬਾਬਾ ਜੀ ਤੋਂ ਮੰਗਣਾ ਨਹੀਂ ਕੁਛ ਵੀ। ਏਡੇ ਅੰਤਰਜਾਮੀ ਸਨ, ਹਲੇ ਬਾਹਰ ਗੱਲਾਂ ਹੀ ਕਰਦੇ ਸੀ, ਭੋਰੇ ਚੋਂ ਬਦਾਮ ਖਸ ਖਸ ਕੱਢ ਕੇ ਲਈ ਆਉਣ। ਕਹਿੰਦੇ ਉਹ ਜਨਕ ਸਿਆਂ ਆ ਕਾਕਾ ਲੈ ਲਓ, ਰਗੜਾ ਲਾ ਲਓ। ਕਹਿੰਦੇ ਮੈਂ ਕੱਢ ਕੇ ਲਿਆ ਕੇ ਉਹ ਰਗੜਾ ਲਾਇਆ, ਇੱਕ ਗਲਾਸ ਬਾਬਾ ਜੀ ਲਈ ਲੈ ਕੇ ਗਿਆ। ਕਹਿੰਦੇ ਜਨਕ ਸਿੰਘ ਮੈਂ ਨਹੀਂ ਛਕਣਾ ਇਹ, ਮੈਂ ਨਹੀਂ ਛਕਣਾ। ਕਹਿੰਦੇ ਮਹਾਰਾਜ ਅਸੀਂ ਵੀ ਨਹੀਂ ਛਕਣਾ ਜੀ। ਫਿਰ ਆ ਪਿਆ, ਫਿਰ ਛਕ ਲਿਆ, ਗਲਾਸ ਛਕ ਲਿਆ। ਬਾਬਾ ਜਨਕ ਸਿੰਘ ਜੀ ਕਹਿਣ ਲੱਗੇ, ਕਹਿੰਦੇ ਮੈਂ ਕਿਹਾ ਜੀ ਮਹਾਰਾਜ ਤੁਹਾਨੂੰ ਕਾਹਦੀ ਚਿੰਤਾ ਜੀ, ਤੁਸੀਂ ਤਾਂ ਪੰਜੇ ਬੱਸ ਕਰ ਲਏ ਆ। ਕਹਿੰਦੇ ਜਨਕ ਸਿੰਘ ਔਖੇ ਬੜੇ ਹੋਏ ਆ, ਔਖੇ ਬੜੇ ਹੋਏ ਆ। ਕਹਿੰਦੇ ਬੱਸ ਤਾਂ ਕਰ ਲਏ, ਇਹਨਾਂ ਦਾ ਵਸਾਹ ਨਹੀਂ ਆ।
ਬਾਬਾ ਜੰਗ ਸਿੰਘ ਮੈਨੂੰ ਦੱਸਦੇ ਸੀ, ਕਹਿੰਦੇ ਐਡੇ ਐਡੇ ਗੋਡੇ ਸੁੱਜ ਸੁੱਜ ਕੇ ਹੋ ਜਾਣੇ, ਖੜੇ ਰਹੇ 12 ਸਾਲ। ਬਹੁਤ ਔਖੀ ਬੜੀ ਇੰਨੀ ਬੰਦਗੀ ਕੀਤੀ ਸੰਤ ਮਹਾਰਾਜ ਹਰਖੋਵਾਲੀਏ ਆਪਣੀ ਰਸਨਾ ਤੋਂ ਬਚਨ ਸੁਣਾਉਂਦੇ ਸੀ। ਕਹਿੰਦੇ ਜਦੋਂ ਮੈਂ ਬਾਬਾ ਜੀ ਦੇ ਸਥਾਨ ਤੇ ਗਿਆ, 2 ਕਿਲੋਮੀਟਰ ਤੋਂ ਕਹਿੰਦੇ ਮੇਰਾ ਸਰੀਰ ਸੁੰਨ ਹੋਣਾ ਸ਼ੁਰੂ ਹੋ ਗਿਆ। ਜਾਂ ਕਹਿੰਦੇ ਮੈਂ ਹੌਲੀ ਹੌਲੀ ਆ ਕੇ ਨੇੜੇ ਆ ਕੇ ਬਾਬਾ ਜੀ ਦੇ ਭੋਰੇ ਨੂੰ ਕੰਨ ਲਾਇਆ, ਕਹਿੰਦੇ ਇੱਟਾਂ ਵਿੱਚੋਂ ਜਪਜੀ ਸਾਹਿਬ ਦੀ ਆਵਾਜ਼ ਆਈ। ਕਹਿੰਦੇ ਅੱਗੇ ਬਾਬਾ ਬਕਾਲੇ ਸੀ, ਹੁਣ ਬਾਬਾ ਬਿਹਾਲੇ ਆ। ਸਾਰੀ ਜ਼ਿੰਦਗੀ ਕਹਿੰਦੇ ਬਾਬਾ ਜੀ ਨੇ ਭੋਰੇ 'ਚ ਪੈ ਕੇ ਗੁਜ਼ਾਰ ਦਿੱਤੀ। ਤੀਰਥ ਇਹਨਾਂ ਦੀ ਧੂੜੀ ਲੋਚਦੇ ਆ। ਜਿਤਨੀ ਸ੍ਰਿਸ਼ਟ ਤੁਮਰੀ ਮੇਰੇ ਸੁਆਮੀ, ਤਿਤਨੀ ਲੋਚੇ ਧੂੜ ਸਾਧੂ ਕੀ ਤਾਈ। ਗੰਗਾ ਜਮਨਾ ਗੋਦਾਵਰੀ ਸਰਸਤੀ, ਕਰੇ ਉਦਮ ਧੂੜ ਸਾਧੂ ਕੀ ਤਾਈ। ਕਿਲਬਿਖ ਪਾਪ ਮੈਲ ਪਰੇ ਹਮਰੇ ਵਿੱਚ, ਹਮਰੀ ਮੈਲ ਧੂੜ ਸਾਧੂ ਕੀ ਗਵਾਈ। ਗੰਗਾ ਜਮਨਾ ਗੋਦਾਵਰੀਆਂ ਪਵਿੱਤਰ ਨਦੀਆਂ ਗਿਣੀਆਂ ਨੇ, ਉਹ ਸਾਧੂ ਦੀ ਧੂੜੀ ਲੋਚਦੀਆਂ। ਸੰਤ ਮਹਾਰਾਜ ਹਰਖੋਵਾਲੀਏ ਹਰੇਕ ਭਾਦੋਂ ਦੀ ਮੱਸਿਆ ਤਰਨ ਤਾਰਨ ਸਾਹਿਬ ਜਾ ਕੇ ਉੱਥੇ ਪਵਿੱਤਰ ਚਰਨ ਡੋਬਦੇ ਸਨ, ਆਪਣੇ ਜਲ ਨੂੰ ਪਵਿੱਤਰ ਕਰਦੇ ਸੀ। ਉਹ ਨਦੀਆਂ ਆਪਣਾ ਸਾਧੂ ਦੀ ਧੂੜੀ ਲੋਚਦੀਆਂ, ਸਾਨੂੰ ਸਾਧੂ ਦੇ ਚਰਨ ਪਵਿੱਤਰ ਮਿਲ ਜਾਣ।